ਲਓ ਜੀ, ਅੱਜ ਕੱਲ੍ਹ ਤਾਂ ਫਿਰ ਬਚਣ ਦੀ ਲੋੜ ਹੈ ਤਾਂ ਲੁੱਟਾਂ ਖੋਹਾਂ ਕਰਨ ਵਾਲੇ ਲੁਟੇਰਿਆਂ ਤੋਂ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚੋਰਾਂ ਤੋਂ, ਜਿਨ੍ਹਾਂ ਦੇ ਵੱਲੋਂ ਦਿਨ ਦਿਹਾੜੇ ਬੇਖੌਫ ਹੋ ਕੇ ਜਿਵੇਂ ਉਹਨਾਂ ਦੀ ਸਾਰਾ ਇਲਾਕਾ ਹੁੰਦਾ ਐਵੇਂ ਚੋਰੀਆਂ ਕਰਦੇ ਫਿਰਦੇ ਨੇ ਵੀ ਸਾਡਾ ਕਿਹੜਾ ਕੋਈ ਕੁਛ ਕਰ ਲੂ। ਬਾਕੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਜੇਕਰ ਇਹਨਾਂ ਤੇ ਸਖਤ ਐਕਸ਼ਨ ਹੋ ਜਾਵੇ ਤਾਂ ਕਿਤੇ ਨਾ ਕਿਤੇ ਇਹਨਾਂ ਚੋਰੀ ਦੀਆਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਠੱਲ ਜ਼ਰੂਰ ਪਵੇਗੀ, ਕਿਉਂਕਿ ਮਹੀਨਾ 2 ਮਹੀਨੇ ਲਾ ਕੇ ਜੇਲ੍ਹਾਂ ਦੇ ਵਿੱਚ ਬਾਹਰ ਆ ਜਾਂਦੇ ਨੇ ਤੇ ਫਿਰ ਤੋਂ ਉਹੀ ਆਪਣੇ ਪੁੱਠੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਨੇ। ਤਾਜ਼ਾ ਮਾਮਲਾ ਸੰਗਰੂਰ ਤੋਂ ਸਾਹਮਣੇ ਆ, ਜਿੱਥੇ ਕਿ ਪੈਟਰੋਲ ਪੰਪ ਨੂੰ ਜਿਹੜਾ ਕਿ ਲੋਕਾਂ ਨੇ ਕੁਝ ਬਦਮਾਸ਼ ਮੁੰਡੇ ਆਉਂਦੇ ਨੇ ਅਤੇ ਤੇਲ ਪਵਾ ਕੇ 2100 ਦਾ ਫਰਾਰ ਹੋ ਜਾਂਦੇ ਨੇ। ਖੜੇ ਕਰਮਚਾਰੀ ਜਿਹੜੇ ਤੇਲ ਪਾਉਂਦੇ ਨੇ ਉਹ ਤਾਂ ਦੇਖਦੇ ਹੀ ਰਹਿ ਜਾਂਦੇ ਨੇ ਤੇ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਨਜ਼ਰ ਮਾਰਦੇ ਹਾਂ ਤਸਵੀਰਾਂ ਤੇ। ਤਸਵੀਰਾਂ ਤੁਸੀਂ ਦੇਖ ਹੀ ਲਈਆਂ, ਤਾਂ ਹੁਣ ਸੁਣਦੇ ਹਾਂ ਕਿ ਆਖਰ ਪੈਟਰੋਲ ਪੰਪ ਦੇ ਮਾਲਕ ਦਾ ਕੀ ਕਹਿਣਾ। ਉਹ ਤਾਂ ਇੰਨਾ ਦੁਖੀ ਹੋਇਆ ਪਿਆ, ਉਸ ਦਾ ਕਹਿਣਾ ਕਿ ਪਹਿਲੀ ਚੋਰੀ ਨਹੀਂ, ਉਸਦੇ ਪੈਟਰੋਲ ਪੰਪ ਤੇ ਪਹਿਲਾਂ ਵੀ ਕਈ ਵਾਰ ਚੋਰੀਆਂ ਹੋ ਚੁੱਕੀਆਂ ਨੇ, ਕਈ ਵਾਰ ਅਜਿਹੇ ਲੋਕ ਆਏ ਨੇ ਜਿਹੜੇ ਤੇਲ ਪਵਾ ਕੇ ਫਰਾਰ ਹੋ ਜਾਂਦੇ ਨੇ, ਤਾਂ ਉਹਨਾਂ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
9:45।
ਕਿੰਨਾ ਕੁ ਤੇਲ ਪਵਾਇਆ ਗਿਆ?
2100 ਰੁਪਏ ਦਾ ਜੀ।
ਹੂੰ।
9:45 ਵਜੇ ਦੇ ਕਰੀਬ ਦਾ ਟਾਈਮ ਸੀ।
ਹੂੰ।
ਉਹਨੇ ਤੇਲ ਪਵਾ ਕੇ ਗੱਡੀ ਭੱਜ ਗਈ।
ਹੂੰ। ਕਿਹੜੀ ਗੱਡੀ ਸੀ?
ਉਹ ਡਰੂ ਗੱਡੀ ਸੀ।
ਹੂੰ। ਕੀ ਬਾਹਰ ਨਿਕਲੇ ਸੀ?
ਕੋਈ ਨਹੀਂ ਨਿਕਲਿਆ ਬਾਹਰ।
ਹੂੰ।
ਤੇਲ ਪਵਾ ਕੇ ਬਸ ਢੱਕਣ ਲੱਗੇ ਲਾਉਣ, ਭੱਜ ਗਏ।
ਹੂੰ। ਤੁਸੀਂ ਪਿੱਛੇ ਭੱਜੇ?
ਹਾਂ, ਉਹਦੇ ਢੱਕਣ ਮਾਰਿਆ, ਉਹਦਾ ਗੱਡੀ ਦਾ ਲਾਈਟ ਟੁੱਟ ਗਈ।
ਹੂੰ।
ਉਹ ਭੱਜ ਗਿਆ।
ਕੀ ਬੋਲਣਾ ਚਾਹੁੰਦੇ?
ਇਹ ਬਸ ਇਹੀ ਕਹਿਣਾ ਚਾਹੁੰਦੇ ਸੀ ਵੀ ਇਹ ਜਿਹੜੇ ਵੀ ਵਾਰਦਾਤ ਹੁੰਦੀ ਹੈ, ਬਹੁਤ ਜ਼ਿਆਦਾ ਤਿੰਨ ਚਾਰ ਵਾਰ ਹੋ ਗਈ ਸਾਡੇ ਨਾਲ ਇੱਥੇ, ਅਤੇ ਕੋਈ ਇਸ 'ਤੇ ਐਕਸ਼ਨ ਉਕਸ਼ਨ ਨਹੀਂ ਹੁੰਦਾ, ਕੁਝ ਨਹੀਂ।
ਹੂੰ।
ਹਰ ਵਕਤ ਅੱਜ ਕੱਲ੍ਹ ਹੋਰ ਜ਼ਿਆਦਾ ਰਾਤ ਨੂੰ ਕੰਮ ਕਰਨਾ ਬਹੁਤ ਔਖਾ ਹੋ ਗਿਆ।
ਹੂੰ।
ਜੋ ਵੀ ਆਉਂਦਾ ਪਰੇਸ਼ਾਨ ਹੀ ਕਰਦਾ ਹੈ।
ਪੁਲਿਸ ਆਈ?
ਪੁਲਿਸ PCR ਵਾਲੇ ਆਏ ਸੀ ਬਾਅਦ 'ਚ।
ਇਹ ਰਾਤ ਸਾਡੇ ਫੇਰ ਇੱਕ ਕਾਰ ਆਈ, ਕਰੂਜ਼ ਗੱਡੀ ਸੀਗੀ। ਉਹਨੇ ਰਾਤ ਤੇਲ ਪਾਉਣ ਵਾਸਤੇ ਆਈ, ਮੁੰਡਾ ਉੱਥੇ ਤੇਲ ਪਾ ਕੇ ਗਿਆ ਹੀ ਹੈ, ਪਾਉਣ ਲੱਗੀ ਹੈ ਤਾਂ ਉਹਨੇ ਨੇ ਤੇਲ ਪਵਾ ਕੇ ਨਾਲ ਨਾਲ ਗੱਡੀ 'ਤੇ ਸੈਲਫ ਮਾਰਿਆ, ਗੱਡੀ ਭੱਜ ਗਈ ਜੀ ਰਾਤ। ਇਹ ਸਾਡੇ ਅੱਜ ਇੱਕ ਪਹਿਲਾ ਵਾਕਾ ਨਹੀਂ ਹੈਗਾ, ਇਹ 2 ਸਾਲਾਂ 'ਚ ਚੌਥੀ ਪੰਜਵੀਂ ਵਾਰ ਦਾ ਵਾਕਾ ਹੈਗਾ। ਅੱਜ ਤੋਂ 2 ਸਾਲ ਪਹਿਲਾਂ ਸਾਡੇ ਨਵਾਂ ਪੰਪ ਜਿਹੜਾ ਇੱਧਰ HP ਦਾ ਪੰਪ ਲਾਇਆ ਹੋਇਆ ਹੈ, ਉੱਥੋਂ ਬੱਚਾ ਆਪਦਾ ਹਿਸਾਬ ਲੈ ਕੇ ਅਤੇ ਸਮਾਨ ਕਲੋਨੀ ਦੇ ਵਿੱਚ ਦੀ ਆਇਆ ਅਤੇ 1,43,000 ਰੁਪਇਆ ਖੋਹ ਕੇ ਲੈ ਗਏ ਸੀਗੇ ਉਸ ਵੇਲੇ ਵੀ। ਉਹ ਵੀ 2 ਸਾਲ ਹੋ ਗਏ, ਅੱਜ ਤੱਕ ਸਾਡੀ ਨਾ ਰਿਕਵਰੀ ਹੋਈ ਹੈ, ਨਾ ਕੋਈ ਬੰਦੇ ਫੜੇ ਗਏ ਨੇ। ਇੰਨਾ ਬੁਰਾ ਹਾਲ ਹੈ। ਅਸੀਂ ਜਿਹੜਾ ਵੀ ਹੈਗਾ ਜੀ, ਅਸੀਂ ਤਾਂ ਜਿਹੜੀ ਪਹਿਲਾਂ ਅਸੀਂ ਮਾਨ ਸਾਹਿਬ ਦੀ ਸਰਕਾਰ ਨੂੰ ਵੋਟ ਦੇਖਦੇ ਹੋਏ ਵੋਟਾਂ ਪਾਈਆਂ ਸੀਗੀਆਂ, ਅੱਜ ਤੱਕ ਕਿਸੇ ਨੂੰ ਵੀ ਕੋਈ ਇਨਸਾਫ ਨਹੀਂ ਹੋਇਆ। ਉਦੋਂ ਜ਼ਿਆਦਾ ਗੁੰਡਾਗਰਦੀ ਵਧੀ ਪਈ ਹੈਗੀ ਹੈ ਜੀ।
ਅਸੀਂ ਤਾਂ ਕਹਿੰਦੇ ਜੇ ਇੱਦਾਂ ਹੀ ਹਾਲਤ ਖਰਾਬ ਹੋਈ, ਅਸੀਂ ਆਪਣੇ ਵਪਾਰ ਬੰਦ ਕਰਕੇ ਇੱਥੋਂ ਛੱਡ ਕੇ ਚਲੇ ਜਾਵਾਂਗੇ। ਇਹੀ ਹਾਲ ਹੈ, ਝੂਠੇ ਪਰਚੇ ਸਭ 'ਤੇ ਦਰਜ ਹੋਈ ਜਾਂਦੇ ਨੇ, ਜਿਹੜੇ ਲੁਟੇਰੇ ਨੇ ਉਹਨਾਂ ਨੂੰ ਕਿਸੇ ਨੂੰ ਫੜਿਆ ਨਹੀਂ ਜਾਂਦਾ। ਇਹ ਤਾਂ ਮੈਂ MLA ਭਰਾ ਸਾਹਿਬ ਨੂੰ ਵੀ ਕਹਿਣਾ ਵੀ ਭਰਾ ਮੈਡਮ, ਮੈਨੂੰ 1966 76 ਦਾ ਪੰਪ ਲੱਗਿਆ ਹੋਇਆ ਹੈਗਾ ਸਾਡੇ ਪੰਪ ਦਾ, ਜਿਹੜੇ ਪਹਿਲਾਂ ਕਦੇ ਸਾਡਾ ਕੋਈ ਵਾਕਿਆ ਨਹੀਂ ਹੋਏ ਸੀਗੇ, ਜਿਹੜੇ ਹੁਣ 2 ਸਾਲਾਂ 'ਚ ਸਾਡੇ ਪੰਪਾਂ 'ਤੇ ਲੋਕਾਂ ਨੂੰ ਰਹਿਣਾ ਦੁੱਭਰ ਹੋ ਰਿਹਾ, ਵਪਾਰ ਦਾ ਕੀ ਹਾਲ ਹੋਇਆ ਪਿਆ ਹੈਗਾ।
ਖੈਰ, ਜਿਸ ਤਰੀਕੇ ਦੇ ਨਾਲ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ ਤਾਂ ਲੋੜ ਹੈ ਅਜਿਹੇ ਲੁਟੇਰਿਆਂ ਦੇ ਅਤੇ ਚੋਰਾਂ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ, ਤਾਂ ਕਿ ਚੋਰੀ ਅਤੇ ਲੁੱਟਿਆਂ ਦੀਆਂ ਵਾਰਦਾਤਾਂ ਦੇ ਉੱਤੇ ਠੱਲ ਪੈ ਸਕੇ। Bureau report, Chankata news.